ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਸੂਟ। ਸਭ ਤੋਂ ਪਹਿਲਾਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਸਭ ਤੋਂ ਪਹਿਲਾਂ ਮੇਰੇ ਮੰਮਾ ਦੇ ਨੇਲਸ ਦੇਖੋ, ਇਹਨਾਂ ਨੇ ਪਾਵਰ ਪਾਲਿਸ਼ ਲਗਵਾਈ ਹੈਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਸਾਰਾ ਪਿਆਰ ਦੇ ਰਹੇ ਹੋ ਵੀਡੀਓ ਨੂੰ, ਤੁਹਾਡਾ ਸਾਰਿਆਂ ਦਾ, ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਐਦਾਂ ਹੀ ਵੀਡੀਓ ਨੂੰ ਪਿਆਰ ਦਿੰਦੇ ਰਹੋ, ਹਨਾ, ਸੋਹਣੇ ਸੋਹਣੇ ਸੂਟ ਸਾਡੇ ਤੋਂ ਲੈਂਦੇ ਰਹੋ। ਤੇ ਜਿਹੜੇ ਅੱਜ ਅਸੀਂ ਕਰਾਉਣ ਗਏ ਸੀਗੇ ਮਤਲਬ ਪਾਵਰ ਪਾਲਿਸ਼, ਤੇ ਬਾਜ਼ਾਰ ਦੇ ਥੋੜ੍ਹੇ ਬਹੁਤੇ ਕੰਮ ਸੀਗੇ, ਜਿੱਦਾਂ ਡਾਈ ਵਗੈਰਾ, ਦੁਪੱਟੇ ਸਟਿਚਿੰਗ ਵਾਲੇ ਸੂਟ ਸੀਗੇ ਤੇ ਥੋੜ੍ਹੇ ਬਹੁਤੇ ਹੋਰ ਕੰਮ ਸੀਗੇ, ਤੇ ਆਪਾਂ ਲਗਵਾਈ ਆ ਪਾਵਰ ਪਾਲਿਸ਼। ਹਿਨਾਇਤ ਸਟੂਡੀਓ ਹੈਗਾ ਸਮਾਣਾ ਦੇ ਵਿੱਚ ਤੇ ਬਹੁਤ ਹੀ ਜ਼ਿਆਦਾ ਸੋਹਣਾ ਕੰਮ ਹੈ ਦੀ ਦਾ। ਕੋਈ ਵੀ ਮੇਰੇ ਨੇੜੇ ਤੇੜੇ ਹੈਗਾ ਸਮਾਣੇ ਦੇ, ਉੱਥੋਂ ਤੁਸੀਂ ਆਪਣਾ ਲੈਸ਼ਿਜ਼ ਵਗੈਰਾ ਲਗਵਾਉਣੀਆਂ ਨੇ, ਕੋਈ ਵੀ ਨੇਲਸ ਦਾ ਕੰਮ ਕਰਵਾਉਣਾ ਹੈਗਾ, ਕਰਵਾ ਸਕਦੇ ਹੋਗੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏਗੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ। ਹਾਂਜੀ, ਇੱਕ ਗੱਲ, ਜਦੋਂ ਹਨਾ ਤੁਸੀਂ ਮੈਸੇਜ ਕਰਦੇ ਹੁੰਦੇ ਹੋਗੇ ਸੂਟ ਵਗੈਰਾ ਦੇ ਵੀ ਆਪਣਾ ਡਨ ਕਰਦੇ ਹੁੰਦੇ ਹੋ, ਉਹਨਾਂ ਨਾਲ ਤੁਸੀਂ ਆਪਣਾ ਨਾਮ ਤੇ ਮੈਂਸ਼ਨ ਕਰ ਦਿਆ ਕਰੋ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋਗੇ, ਆਪਾਂ ਨੰਬਰ ਤੁਹਾਡਾ ਸੇਵ ਕਰ ਲਿਆ ਕਰਾਂਗੇ। ਠੀਕ ਹੈ ਜੀ। ਅੱਜ ਵਾਲੇ ਸੂਟ ਨੇਗੇ ਬਹੁਤ ਹੀ ਜ਼ਿਆਦਾ ਸੋਹਣੇ, ਸਾਰੇ ਪਿਓਰ ਦੇ ਵਿੱਚ ਨੇਗੇ, ਵਧੀਆ ਸਟੱਫ ਹੈਗਾ। ਤੇ ਆਪਾਂ ਨੂੰ ਕਮੈਂਟ ਆਇਆ ਸੀ ਇੱਕ ਵੀ ਤੁਸੀਂ ਵਰਕ ਵਾਲੇ ਸੂਟ ਲੈ ਕੇ ਆਓ, ਤੇ ਆਪਾਂ ਜ਼ਰੂਰ ਤੁਹਾਡੇ ਲਈ ਵੀਡੀਓ ਲੈ ਕੇ ਆਵਾਂਗੇ, ਕਿਉਂਕਿ ਉਹ ਥੋੜ੍ਹਾ ਟਾਈਮ ਲੱਗ ਜਾਂਦਾ ਵਰਕ ਵਾਲੇ ਸੂਟਾਂ ਨੂੰ, ਕਈ ਜਲਦੀ ਦੇ ਵਿੱਚ ਹੀ ਨਿਕਲ ਜਾਂਦੇ ਨੇਗੇ, ਤਾਂ ਕਰਕੇ ਵੀਡੀਓ ਹੀ ਨਹੀਂ ਬਣਦੀ ਹੈਗੀ। ਇਹ ਹੈਗਾ ਗਾ ਬਟਰ ਕਾਟਨ ਦਾ ਸੂਟ ਹੈ। ਬਟਰ ਕਾਟਨ ਗਰਮੀ ਦੇ ਵਿੱਚ ਪੈਂਦੀ ਹੈ ਜੀ ਤੇ ਬਹੁਤ ਹੀ ਲਾਈਟ weight stuff ਹੈਗਾ। ਇਹ ਆਪਣੇ ਯੂ ਐਸ ਏ ਸੂਟ ਜਾਣਗੇ ਤੇ ਇੱਦਾਂ ਆਪਾਂ ਇਹਦਾ ਨੈਕ ਦਾ ਡਿਜ਼ਾਈਨ ਰੱਖਿਆ, ਬਹੁਤ ਹੀ ਪਿਆਰਾ ਆ, ਪਾਈਪਿੰਗ ਦੇ ਕੇ। ਇਹਤੇ ਆਪਾਂ ਬਟਨ ਵੀ ਲਗਾ ਸਕਦੇ ਹਾਂ, ਲਗਾਉਣੇ ਨੇ ਲਗਾ ਲਓ, ਤੇ ਨਹੀਂ ਆਪਾਂ ਦੇਖਾਂਗੇ ਫਿਨਿਸ਼ਿੰਗ ਕਰਵਾਉਣੀ ਹੋਊਗੀ, ਦੇਖਦੇ ਹਾਂ। ਤੇ ਲਾਈਨਿੰਗ ਇਹਨਾਂ ਤੇ ਜ਼ਰੂਰ ਲੱਗਦੀ ਹੈਗੀ, ਵਿਦਆਊਟ ਲਾਈਨਿੰਗ ਇਹ ਸਟਿਚ ਨਹੀਂ ਹੁੰਦੇ ਹੈਗੇ। ਬਟਰ ਕਾਟਨ ਦੇ ਨੀਚੇ ਲਾਈਨਿੰਗ ਲੱਗੂਗੀ ਹੀ ਲੱਗੂਗੀ। ਤੁਸੀਂ ਇਹ ਕਲਰ ਲੈਣਾ, ਇਹਦੇ ਵਿੱਚ ਬਹੁਤ ਸਾਰੇ ਕਲਰ ਨੇਗੇ, ਉਹ ਵੀ ਤੁਸੀਂ ਲੈ ਸਕਦੇ ਹੋਗੇ। ਬਹੁਤ ਬਹੁਤ ਪਿਆਰਾ ਕਲਰ ਹੈਗਾ, ਪਿਸਤਾ ਗ੍ਰੀਨ ਜਿਹਾ ਸ਼ੇਡ ਹੈਗਾ। ਤੇ ਸਲਵਾਰ ਆਪਾਂ ਰੱਖੀ ਹੈਗੀ ਪਲੇਨ। ਇਹ ਸਾਰੇ ਸਟਿਚ ਹੋ ਕੇ ਜਾਣਗੇ, ਜਿਹੜੇ ਵੀ ਆਪਣੇ ਬਾਹਰਲੇ ਕਲਾਇੰਟ ਨੇਗੇ ਉਹ ਸਾਰਿਆਂ ਦੀ ਸਟਿਚਿੰਗ ਹੋ ਕੇ ਜਾਂਦੀ ਹੈ। ਸਟਿਚਿੰਗ ਦੀ ਸਟਿਚਿੰਗ ਦੀ ਜਿਹੜੀ ਫਿਨਿਸ਼ਿੰਗ ਹੈਗੀ ਬਹੁਤ ਹੀ ਜ਼ਿਆਦਾ ਮਤਲਬ ਸੋਹਣੀ ਹੈਗੀ। ਪਾਈਪਿੰਗ ਵਗੈਰਾ ਆਪਾਂ ਬਹੁਤ ਜ਼ਿਆਦਾ ਬਰੀਕ ਟੱਚ ਦਿੰਦੇ ਹੈਗੇ ਪਾਈਪਿੰਗ ਨੂੰ, ਐਵੇਂ ਮੋਟੀ ਨਹੀਂ ਕਰਦੇ। ਤੁਸੀਂ ਦੇਖੋ ਬਹੁਤ ਜ਼ਿਆਦਾ ਸੋਹਣੀ ਪਾਈਪਿੰਗ ਦੀ ਫਿਨਿਸ਼ਿੰਗ ਕੀਤੀ ਹੋਈ ਹੈਗੀ।
ਇਹ ਸੀਗਾ ਪਹਿਲਾ ਸੂਟ ਤੇ ਇਹਦੇ ਨਾਲ ਹੈਗਾ ਗਾ ਕਮਲ ਚਨੌਨ ਦਾ ਦੁਪੱਟਾ ਪਿਓਰ ਦਾ। ਤੁਸੀਂ ਸੈਮੀ ਚਨੌਨ ਦਾ ਲਗਵਾਓਗੇ ਤਾਂ ਰੇਟ ਘੱਟ ਜਾਊਗਾ, ਜੇ ਤੁਸੀਂ ਪਿਓਰ ਕਮਲ ਦਾ ਲਗਾਓਗੇ ਤਾਂ ਰੇਟ ਥੋੜਾ ਜਿਹਾ ਹਾਈ ਜਾਊਗਾ। ਜਿਹੜਾ ਮੈਂ ਤੁਹਾਨੂੰ ਅੱਜ ਰੇਟ ਦੱਸੂੰਗੀ ਇਹ ਵਿਦਆਊਟ ਸਟਿਚਿੰਗ, ਵਿਦਆਊਟ ਦੁਪੱਟਾ ਨੇਗੇ, ਕਿਉਂਕਿ ਅਸੀਂ ਦੁਪੱਟੇ ਦਾ ਰੇਟ ਨਹੀਂ ਦੱਸ ਸਕਦੇ, ਕਿਉਂਕਿ ਆਪਣੀ ਆਪਣੀ ਤੁਹਾਡੀ ਚੋਇਸ ਹੁੰਦੀ ਹੈਗੀ, ਤੁਸੀਂ ਕਿਵੇਂ ਦਾ ਦੁਪੱਟਾ ਲਾਈਕ ਕਰਦੇ ਹੋ, ਸੈਮੀ ਦੇ ਵਿੱਚ ਲਗਾਉਣਾ ਜਾਂ ਪਿਓਰ ਦੇ ਵਿੱਚ। ਐਵੇਂ ਆਪਾਂ ਇਹਨੂੰ ਦਿੱਤੀ ਹੈਗੀ ਲੈਸ ਦੁਪੱਟੇ ਨੂੰ, ਚੁਤਾਲੀ ਇੰਚ ਪਣਾ, ਢਾਈ ਮੀਟਰ ਦੇ ਦੁਪੱਟੇ ਨੇ ਆਪਣੀ, ਮਤਲਬ ਇਦੋਂ ਘੱਟ ਕੱਟ ਨਹੀਂ ਹੁੰਦੀ ਹੈਗੀ। ਬਹੁਤ ਹੀ ਜ਼ਿਆਦਾ ਸੋਹਣੇ ਸਰਦਾਰੀ ਸੂਟ ਨੇਗੇ। ਦੇਖੋ, ਜੇ ਕੋਈ ਮਤਲਬ ਤੁਹਾਨੂੰ ਪ੍ਰਿੰਟ ਸੂਟ ਪਸੰਦ ਆਉਂਦਾ ਹੈਗਾ, ਉਹ ਸਾਡੇ ਤੇ ਤੁਸੀਂ ਗੱਲ ਛੱਡ ਦਿਆ ਕਰੋ ਸਟਿਚਿੰਗ ਦੀ ਵੀ, ਵੀ ਤੁਸੀਂ ਆਪਣੇ ਅਕੋਰਡਿੰਗ ਬਣਾ ਦਿਓ, ਦੁਪੱਟੇ ਦੀ ਵੀ। ਆਪਾਂ ਤੁਹਾਨੂੰ ਸੂਟ ਨੂੰ ਚਾਰ ਚੰਦ ਲਾ ਕੇ ਦੇਵਾਂਗੇ, ਬਹੁਤ ਜ਼ਿਆਦਾ ਸੋਹਣਾ ਬਣਾ ਕੇ ਦੇਵਾਂਗੇ। ਇਹ ਹੈਗਾ ਗਾ ਪਹਿਲਾ ਸੂਟ, ਇਹਦਾ ਪ੍ਰਾਈਸ ਹੈਗਾ ਗਾ ਪੱਚੀ ਸੌ, ਬਿਨਾਂ ਸਿਲਾਈ ਤੋਂ ਹੈ, ਬਿਨਾਂ ਦੁਪੱਟੇ ਤੋਂ ਹੈ ਜੀ, ਠੀਕ ਹੈ ਜੀ, ਕਿਉਂਕਿ ਇਹ ਬਟਰ ਕਾਟਨ ਹੈ, ਟੀਸਟਾ ਦਾ ਕੱਪੜਾ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਕੱਪੜਾ ਹੈਗਾ, ਲਾਈਟ weight। ਤੇ ਨੈਕਸਟ ਸੂਟ ਵੀ ਹੈਗਾ ਗਾ ਬਟਰ ਕਾਟਨ ਦਾ ਹੀ ਹੈਗਾ, ਪਰਪਲ ਸ਼ੇਡ ਦੇ ਵਿੱਚ। ਦੇਖੋ, ਐਵੇਂ ਆਪਾਂ ਦਿੱਤੀ ਹੈਗੀ ਨੈਕ ਨੂੰ ਡਿਜ਼ਾਈਨ ਦਿੱਤਾ ਹੈਗਾ ਤੇ ਆਪਾਂ ਲਾਈ ਆ ਚਾਕਾਂ ਤੇ ਘੇਰੇ, ਬਾਵਾਂ ਤੇ ਘੇਰੇ ਤੇ ਨਹੀਂ ਲਾਈ, ਚਾਕਾਂ ਤੇ ਫਰੰਟ ਬੈਕ ਪਾਈਪਿੰਗ। ਇਹ ਵੀ ਲਾਈਨਿੰਗ ਲੱਗੀ ਹੈ ਜੀ, ਵਿਦਆਊਟ ਲਾਈਨਿੰਗ ਇਹ ਨਹੀਂ ਸਟਿਚ ਹੁੰਦੇ, ਬਟਰ ਕਾਟਨ ਹੈ, ਬਹੁਤ ਲਾਈਟ weight ਕੱਪੜਾ ਹੁੰਦਾ ਹੈਗਾ, ਤੁਸੀਂ ਟੈਨਸ਼ਨ ਨਾ ਲਓ, ਅੰਡਰ ਸ਼ਰਟ ਵਾਂਗੂ ਲੱਗਦਾ ਕੱਪੜਾ। ਇਹ ਹੈਗੀ ਹੈ ਜੀ ਇਹਦੀ ਬਾਟਮ। ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋਗੇ, ਵਰਕ ਕਰਵਾ ਸਕਦੇ ਹੋ, ਪਰ ਕਸਟਮਰ ਨੇ ਸਾਡੇ ਤੋਂ ਵਿਦਆਊਟ ਵਰਕ ਹੀ ਮੰਗਵਾਏ ਨੇਗੇ। ਤੇ ਦੁਪੱਟਾ ਇਹਦੇ ਨਾਲ ਹੈਗਾ ਗਾ ਪਰਪਲ। ਸਾਰੇ ਫੁੱਲ ਪਿਓਰ ਚਨੌਨ ਦੇ ਦੁਪੱਟੇ ਰਖਵਾਏ ਨੇ ਉਹਨਾਂ ਨੇ। ਜਿਹੜੇ ਬਾਹਰਲੇ ਕਲਾਇੰਟ ਨੇਗੇ ਸਾਰੇ ਫੁੱਲ ਚਨੌਨ ਦੇ ਦੁਪੱਟੇ ਹੀ ਲਾਈਕ ਕਰਦੇ ਨੇ। ਕੋਟੇ ਦਾ ਵੀ ਉਹ ਫੁੱਲ ਪਿਓਰ ਦਾ ਲੈਂਦੇ ਨੇਗੇ, ਚਨੌਨ ਦਾ ਵੀ। ਦੇਖੋ, ਔਰਗੈਂਜ਼ਾ ਵੀ ਫੁੱਲ ਪਿਓਰ ਹੀ ਲੈਣਗੇ ਉਹ। ਤੇ ਇੱਦਾਂ ਆਪਾਂ ਦਿੱਤੀ ਹੈਗੀ ਲੈਸ, ਤੁਸੀਂ ਲੈਸ ਦੀ ਫਿਨਿਸ਼ਿੰਗ ਦੇਖ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣੀ ਹੈਗੀ। ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਤੁਸੀਂ ਰਖਵਾ ਸਕਦੇ ਹੋਗੇ। ਪੱਚੀ ਸੌ ਦੋਨਾਂ ਸੂਟਾਂ ਦਾ ਪ੍ਰਾਈਸ ਹੈਗਾ। ਪ੍ਰਾਈਸ ਅੱਜ ਮੈਂ ਤੁਹਾਨੂੰ ਨਾਲ ਹੀ, ਹੁਣ ਮੈਂ ਤੁਹਾਨੂੰ ਨਾਲ ਹੀ ਮੈਂਸ਼ਨ ਕਰਿਆ ਕਰੂੰਗੀ, ਬਹੁਤ ਜ਼ਿਆਦਾ ਕਮੈਂਟ ਆਏ ਸੀ ਵੀ ਪ੍ਰਾਈਸ ਦੱਸਿਆ ਕਰੋ। ਇਹ ਹੈਗਾ ਗਾ ਕ੍ਰਸ਼ ਕਾਟਨ ਦੇ ਉੱਪਰ ਸੂਟ, ਇਹਦੇ ਨਾਲ ਦੇ ਆਪਾਂ ਚਾਰ ਪੰਜ ਸੂਟ ਸੇਲ ਕਰ ਚੁੱਕੇ ਆਂਗੇ। ਉਹ ਬਿਨਾਂ ਸਿਲਾਈ ਤੋਂ ਗਏ ਸੀਗੇ, ਦੁਪੱਟੇ ਉਹਨਾਂ ਦੇ ਡਾਈ ਹੋ ਕੇ ਗਏ ਸੀਗੇ, ਟਾਈ ਐਂਡ ਡਾਈ। ਇਹਦੇ ਨਾਲ ਦੇਖੋ ਆਪਾਂ ਰੱਖਿਆ ਗਿਆ ਇੱਦਾਂ ਕਰੀਮ ਕਲਰ ਦੇ ਟੱਚ ਦੀ ਪਾਈਪਿੰਗ ਦਿੱਤੀ ਹੈਗੀ। ਸਿਲਾਈ ਉਹ ਜਮਾਂ ਐਨ ਓਕੇ ਹੋਊਗੀ, ਸਟਿਚਿੰਗ 'ਚ ਤੁਸੀਂ ਕੋਈ ਕਮੀ ਪੇਸ਼ੀ ਨਹੀਂ ਕੱਢ ਸਕਦੇ ਹੈਗੇ, ਕਿਉਂਕਿ ਫਿਨਿਸ਼ਿੰਗ ਬਹੁਤ ਹੈ ਸਟਿਚਿੰਗ ਦੇ ਵਿੱਚ। ਆਹ ਦੇਖੋ ਬਟਨ, ਸਾਰਾ ਬਹੁਤ ਜ਼ਿਆਦਾ ਫਿਨਿਸ਼ਿੰਗ ਦਿੱਤੀ ਹੋਈ ਹੈਗੀ ਕੰਮ ਦੇ ਵਿੱਚ। ਬਸ ਉਹਨਾਂ ਨਾਪ ਸਹੀ ਹੋਣਾ ਚਾਹੀਦਾ ਹੈਗਾ, ਕਿਉਂਕਿ ਜਿਹੜਾ ਨਾਪ ਤੁਹਾਡਾ ਹੋਊਗਾ ਉਸੇ ਨਾਪ ਤੇ ਸਟਿਚ ਹੋਣਗੇ। ਜੇ ਕੋਈ ਵੀ ਘਾਟ ਵਾਧ ਹੁੰਦੀ ਹੈ ਨਾਪ ਤੋਂ, ਜਾਂ ਟਾਈਟ ਹੁੰਦਾ ਜਾਂ ਖੁੱਲ੍ਹਾ ਹੁੰਦਾ, ਉਹਦੀ ਜ਼ਿੰਮੇਵਾਰੀ ਤੁਹਾਡੀ ਹੈਗੀ। ਇਹਦੇ ਨਾਲ ਹੈਗੀ ਹੈਗੀ ਪਲੇਨ ਬਾਟਮ। ਇਹ ਕ੍ਰਸ਼ ਕਾਟਨ ਦਾ ਸੂਟ ਹੈਗਾ। ਨਾਲ ਆਪਾਂ ਰੱਖਿਆ ਜੀ ਪਿਓਰ ਚਨੌਨ ਦਾ ਦੁਪੱਟਾ ਤੇ ਨਾਲ ਆਪਾਂ ਕੱਢੀ ਹੈਗੀ ਪਾਈਪਿੰਗ ਕਰੀਮ ਕਲਰ ਦੀ। ਬਹੁਤ ਸ਼ਾਨਦਾਰ ਸੂਟ ਬਣਾਏ ਨੇਗੇ। ਇੱਦਾਂ ਆਪਾਂ ਪਾਈਪਿੰਗ ਦਾ ਇਹਨੂੰ ਟੱਚ ਦਿੱਤਾ ਹੈਗਾ। ਕੋਈ ਵੀ ਭੈਣਾਂ, ਅੱਜ ਬਹੁਤ ਸਾਰੇ ਮੈਸੇਜ ਆਏ ਸੀਗੇ ਬਾਹਰੋਂ ਹਨਾ, ਕੋਈ ਵੀ ਸੂਟ ਲੈਣਾ ਚਾਹੁੰਦੀਆਂ ਨੇਗੀਆਂ ਲੈ ਸਕਦੀਆਂ ਨੇ। ਆਪਾਂ ਨੂੰ ਆਰਡਰ ਵੀ ਦਿੱਤੇ ਨੇਗੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ। ਇੰਡੀਆ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਾਂ ਤੋਂ ਸੂਟ ਲਏ ਨੇਗੇ। ਤੇ ਇਹ ਸਾਰੀ ਵਧੀਆ ਕੁਆਲਿਟੀ ਦੇ ਵਿੱਚ ਕੱਪੜਾ ਹੈਗਾ, ਟੀਸਟਾ ਬ੍ਰਾਂਡ ਦਾ ਹੈਗਾ, ਥੋੜ੍ਹੀ ਜਿਹੀ ਹਾਈ ਰੇਂਜ ਇਹਨਾਂ ਦੀ ਤਾਂ ਹੈ। ਇਹਦਾ ਵੀ ਪ੍ਰਾਈਸ ਬਿਨਾਂ ਸਿਲਾਈ ਤੋਂ, ਬਿਨਾਂ ਦੁਪੱਟੇ ਤੋਂ ਹੈਗਾ ਇੱਕੀ ਸੌ। ਇਹਦੇ ਵਿੱਚ ਹੈਗੇ ਨੇਗੇ ਸੂਟ ਆਪਣੇ ਕੋਲੇ ਅਵੇਲੇਬਲ ਹੋਰ ਕਲਰ ਦੇ ਵਿੱਚ, ਤੁਸੀਂ ਪਿਕਸ ਵਗੈਰਾ ਮੰਗਵਾ ਸਕਦੇ ਹੋਗੇ, ਨਹੀਂ ਆਪਾਂ ਅਗਲੇ ਦਿਨ ਵੀਡੀਓ ਪਾ ਦਾਂਗੇ। ਠੀਕ ਹੈ ਜੀ। ਇਹ ਹੈਗਾ ਗਾ ਫੁੱਲ ਚਨੌਨ ਦਾ ਦੁਪੱਟਾ, ਸੈਮੀ ਵੀ ਤੁਸੀਂ ਰਖਵਾ ਸਕਦੇ ਹੋਗੇ, ਇਹਦੇ ਨਾਲ ਕੋਟੇ ਦਾ ਵੀ ਲੈ ਸਕਦੇ ਹੋਗੇ, ਉਹ ਮਤਲਬ ਪ੍ਰਾਈਸ ਘੱਟ ਜੂਗਾ। ਅਗਲੇ ਸੂਟ ਹੈਗੇ ਨੇਗੇ ਵਿਦਆਊਟ ਲਾਈਨਿੰਗ। ਇਹ ਪਿਓਰ ਕਾਟਨ ਦੇ ਸੂਟ ਨੇਗੇ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ, ਜੈਨੂਅਨ ਕੱਪੜੇ ਨੇਗੇ, ਸਾਰੇ ਸਰਦਾਰੀ ਸੂਟ ਨੇਗੇ। ਇੱਦਾਂ ਆਪਾਂ ਇਹਨੂੰ ਦਿੱਤਾ ਨੈਕ ਦਾ ਡਿਜ਼ਾਈਨ, ਦੇਖੋ ਸਿੰਪਲ ਸੋਬਰ ਜੇ ਉਹਨਾਂ ਨੇ ਕਿਹਾ ਸੀਗਾ ਸਾਨੂੰ ਵੀ ਜ਼ਿਆਦਾ ਵੀ ਲੈਸਿਸ ਵਗੈਰਾ ਦਾ ਡਿਜ਼ਾਈਨ ਕੁਛ ਨਾ ਹੋਵੇ, ਵੀ ਐਵੇਂ ਹੀ ਹੋਣ। ਆਪਾਂ ਦਿੱਤੀ ਹੈ ਪਾਈਪਿੰਗ ਪੀਚ ਕਲਰ ਦੀ ਤੇ ਇਹ ਆਲ ਓਵਰ ਸੂਟ ਹੈ, ਇਹਦੀ ਬਾਟਮ ਹੈਗੀ। ਇਹਦੇ ਨਾਲ ਵੀ ਹੈਗਾ ਗਾ ਪਿਓਰ ਕਮਲ ਚਨੌਨ ਦਾ ਦੁਪੱਟਾ, ਵਿਦਆਊਟ ਲਾਈਨਿੰਗ ਨੇਗੇ ਇਹ। ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੈਗਾ ਤੇ ਲੈਸ ਵਗੈਰਾ ਦੀ ਵੀ ਫਿਨਿਸ਼ਿੰਗ ਬਹੁਤ ਜ਼ਿਆਦਾ ਸੋਹਣੀ ਹੈਗੀ। ਇਹ ਵੀ ਤੁਹਾਨੂੰ ਬਿਨਾਂ ਸਿਲਾਈ, ਬਿਨਾਂ ਦੁਪੱਟੇ ਤੋਂ ਪਊਗਾ ਸੂਟ ਸਤਾਰਾਂ ਸੌ ਦਾ। ਪਿਓਰ ਕਾਟਨ ਹੈਗੀ, ਟੀਸਟਾ ਬ੍ਰਾਂਡ ਦਾ ਸਟੱਫ ਹੈਗਾ। ਇਹ ਨਹੀਂ ਹੈਗਾ ਵੀ ਮੈਂ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਕਹਿ ਰਹੀ ਹਾਂ ਕਿ ਵੀ ਟੀਸਟਾ ਬ੍ਰਾਂਡ ਦਾ ਵੀ ਤੁਹਾਡੇ ਕੋਲੇ ਕੋਈ ਹੋਰ ਆ ਜਾਊਗਾ, ਟੀਸਟਾ ਦਾ ਹੀ ਆਊਗਾ। ਤੁਸੀਂ ਸਟੈਂਪ ਦੇਖ ਲਿਓ, ਟੀਸਟਾ ਦਾ ਹੀ ਸਟੱਫ ਮਿਲੂਗਾ ਤੁਹਾਨੂੰ ਘਰ ਤੱਕ ਪਹੁੰਚਾਉਣ ਦੀ ਸਾਡੀ ਜ਼ਿੰਮੇਵਾਰੀ ਹੈਗੀ। ਬਾਕੀ ਜਿਹੜਾ ਸਟੱਫ ਹੈਗਾ ਵੀਡੀਓ ਦੇ ਵਿੱਚ ਜੋ ਦਿਖਾਇਆ ਜਾਊਗਾ ਉਹੀ ਤੁਹਾਨੂੰ ਘਰੇ ਮਿਲੂਗਾ।
ਅਗਲਾ ਸੂਟ ਵੀ ਟੀਸਟਾ ਦੇ ਵਿੱਚ ਹੀ ਹੈਗਾ। ਇਹ ਆਪਾਂ ਵਿਦਆਊਟ ਲਾਈਨਿੰਗ ਸਟਿਚ ਕੀਤਾ ਹੈਗਾ। ਇਹ ਵੀ ਵਿਦਆਊਟ ਲਾਈਨਿੰਗ ਦੀ ਇਹਨਾਂ ਨੂੰ ਲੋੜ ਵੀ ਨਹੀਂ ਸੀ ਕੋਈ, ਕਿਉਂਕਿ ਪਿਓਰ ਕਾਟਨ ਹੈਗੀ। ਐਵੇਂ ਆਪਾਂ ਰੱਖੀ ਹੈਗੀ ਪਾਈਪਿੰਗ ਤੇ ਇਹ ਤੇ ਆਪਾਂ ਦਿੱਤੇ ਨੇਗੇ ਪੋਟਲੀ ਬਟਨ ਨੈਕ ਤੇ। ਦੇਖੋ, ਨੈਕ ਤੇ ਵੀ ਆਪਾਂ ਪਾਈਪਿੰਗ ਕੱਢ ਕੇ ਬਹੁਤ ਸੋਹਣੀ ਫਿਨਿਸ਼ਿੰਗ ਕੀਤੀ ਹੈਗੀ। ਬਸ ਥੋੜੀ ਜਿਹੀ ਕਾਹਲੀ ਨਾ ਕਰਿਆ ਕਰੋ, ਜੇ ਕਾਹਲੀ ਹੁੰਦੀ ਆ ਹਨਾ, ਥੋੜ੍ਹਾ ਜਿਹਾ ਆਰਡਰ ਪਹਿਲਾਂ ਦੇ ਦਿਆ ਕਰੋ ਤੁਸੀਂ ਫਿਰ, ਕਿਉਂਕਿ ਕਾਹਲੀ ਦੇ ਵਿੱਚ ਕੋਈ ਨਾ ਕੋਈ ਕੰਮ ਗਲਤੀ ਹੋ ਜਾਂਦਾ ਹੁੰਦਾ ਹੈਗਾ। ਇਹ ਮਤਲਬ ਬਹੁਤ ਦੇਖੋ ਸੋਹਣੇ ਸੂਟ ਬਣੇ ਹੋਏ ਨੇਗੇ। ਬਾਕੀ ਜਿਹੜੇ ਸੂਟ ਨੇਗੇ ਸਾਰੇ ਕੋਰੀਅਰ ਹੀ ਹੁੰਦੇ ਨੇਗੇ। ਇਹਦੇ ਨਾਲ ਹੈਗੀ ਹੈਗੀ ਬਾਟਮ, ਆਲ ਓਵਰ ਸੂਟ ਹੈਗਾ। ਇਹਦਾ ਪ੍ਰਾਈਸ ਵੀ ਹੈਗਾ ਗਾ ਸਤਾਰਾਂ ਸੌ, ਬਿਨਾਂ ਸਿਲਾਈ, ਬਿਨਾਂ ਦੁਪੱਟੇ ਤੋਂ। ਇਹਦੇ ਨਾਲ ਆਪਾਂ ਰੱਖਿਆ ਹੈਗਾ ਕਮਲ ਚਨੌਨ ਦਾ ਪਿਓਰ ਦਾ ਦੁਪੱਟਾ। ਨਾਲ ਆਪਾਂ ਦਿੱਤੀ ਹੈਗੀ ਮਸਟਰਡ ਕਲਰ ਦੀ ਲੈਸ। ਦੇਖੋ, ਬਰੀਕ ਜੀ ਲੈਸ ਹੈਗੀ, ਜ਼ਿਆਦਾ ਆਪਾਂ ਚੌੜੀ ਨਹੀਂ ਲੈਸ ਲਗਾਈ ਹੈਗੀ, ਕਿਉਂਕਿ ਕਈ ਲਾਈਕ ਕਰਦੇ ਨੇ, ਕਈ ਨਹੀਂ ਲਾਈਕ ਕਰਦੇ ਹੈਗੇ। ਤੇ ਬਹੁਤ ਜ਼ਿਆਦਾ ਸੋਹਣੇ ਸੂਟ ਬਣੇ ਨੇਗੇ। ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਇਹਦੇ ਵਿੱਚ ਹੋਰ ਬਹੁਤ ਕਲਰ ਅਵੇਲੇਬਲ ਨੇਗੇ, ਸੇਮ ਪ੍ਰਿੰਟ ਦਾ ਮਿਲ ਜੂਗਾ, ਕਲਰ ਹੋਰ ਮਿਲ ਜਾਣਗੇ, ਤਾਂ ਤੁਸੀਂ ਆਪਾਂ ਤੋਂ ਮੰਗਵਾ ਸਕਦੇ ਹੋਗੇ। ਤੁਸੀਂ ਦੁਨੀਆ ਦੇ ਕੋਈ ਵੀ ਕੋਨੇ 'ਚ ਬੈਠੇ ਹੋ, ਤੁਸੀਂ ਘਰ ਬੈਠੇ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋਗੇ। ਉਮੀਦ ਕਰਦੀ ਹਾਂ ਸਾਡੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੇ ਲੱਗੇ ਤੇ ਨੈਕਸਟ ਵੀਡੀਓ ਤੁਹਾਡੇ ਲਈ ਅਸੀਂ ਜਲਦੀ ਲੈ ਕੇ ਆਵਾਂਗੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਧੰਨਵਾਦ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ, ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ।